ਪੂਰੀ ਦੁਨੀਆ ਅੰਦਰ ਆਪਣੇ ਨਿਵੇਕਲੇ ਸੇਵਾ ਕਾਰਜਾਂ ਕਾਰਨ ਜਾਣੇ ਜਾਂਦੇ ਦੁਬਈ ਦੇ ਉੱਗੇ ਕਾਰੋਬਾਰੀ ਅਤੇ ਸਰਬਤ ਦਾ ਪਲਾ ਚੈਰੀਟੇਬਲ ٹرسٹ ਦੇ ਸਰਪ੍ਰਸਟ ਡਾਕਟਰ ਐਸਪੀ ਸਿੰਘ ਓਬਰਾਏ ਦੀ ਯਤਨਾ ਸਦਕਾ ਅੱਜ ਫਤੇਗੜ ਸਾਹਿਬ ਜ਼ਿਲ੍ਹੇ ਦੇ ਨਾਮਵਰ ਸ਼ਹਿਰ ਮੰਡੀ ਗੋਬਿੰਦਗੜ ਨੇੜੇ ਪਿੰਡ ਦਰੇੜੀ ਨਾਲ ਸੰਬੰਧਿਤ 34 ਸਾਲਾ ਸੁਖਵਿੰਦਰ ਸਿੰਘ ਪੁੱਤਰ ਹਰਨੇਕ ਸਿੰਘ ਦਾ ਮ੍ਰਿਤਕ ਸ਼ਰੀਰ ਦੁਬਈ ਤੋਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਿਆ। ਜਿਹੜਾ ਨਾਮ ਸੁਖਵਿੰਦਰ ਸਿੰਘ ਹੈ ਇਹ ਵੀ ਮਸਰਬਾਦਾ ਪਲਾਟਸ ਜੇਟ ਤੋਂ ਆਇਆ ਜੀ। ਅੱਜ ਦੁਬਈ ਤੋਂ ਬਰਾਇਸ ਸਾਹਿਬ ਦੇ ਜਿੱਦਣ ਦਾ ਸੁਖਵਿੰਦਰ ਸਿੰਘ ਨਾਮ ਦੇ ਜਿਹੜੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ ਜੋ ਕਿ ਜ਼ਿਲ੍ਹਾ ਫਰੀਗੜ ਸਾਹ ਨਾਲ ਸੰਬੰਧਿਤ ਸੀਗਾ। ਇਹ ਮ੍ਰਿਤਕ ਜਿਹੜਾ ਸੀਗਾ ਇਹ 2.5 ਸਾਲ ਸਾ ਪਹਿਲਾਂ ਦੁਬਈ ਗਿਆ ਸੀਗਾ ਜਿਹਦੀ ਪਿਛੇ 1 ਜੂਨ ਨੂੰ ਡੈਥ ਹੋ ਗਈ ਜੀ ਤੇ ਇਹਦਾ ਅੱਜ ਪਰਿਵਾਰ ਦੇ ਫੈਸਲੇ ਜਿਹਦੀ ਮ੍ਰਿਤਕ ਦੇ ਉਹਨਾਂ ਪਰਿਵਾਰਕ ਮੈਂਬਰਾਂ ਦੇ ਖਵਾਲੇ ਕੀਤੀ ਗਏ ਆ ਜੀ ਮੈਂ ਇਹ ਦੱਸਣਾ ਚਾਹੁੰਦਾ ਕਿ ਪਾਸਟ ਵੱਲੋਂ ਹੁਣ ਤੱਕ ਤਕਰੀਬਨ 360 ਮ੍ਰਿਤਕ ਦੇ ਹਾਲੀਆਂ ਨੇ ਪਰਿਵਾਰਾਂ ਦੇ ਹਵਾਲੇ ਕਰ ਚੁੱਕੇ ਆ ਜੀ ਮੇਰਾ ਪਿੰਡ ਡੇਹੜੀ ਜੀ ਗੁਰਪ੍ਰੀਤ ਸਿੰਘ ਮੇਰਾ ਨਾਮ ਆ ਸਾਡਾ ਭਰਾ ਜੋ 10-12 ਦਿਨ ਪਹਿਲਾਂ ਦੁਬਈ ਤੇ ਐਕਸਪਾਇਰ ਹੋ ਗਿਆ ਆਪਣਾ ਮੈਨਤ ਮਜ਼ਦੂਰੀ ਕਰਨ ਲਈ ਉੱਥੇ ਗਿਆ ਸੀ ਤੇ ਸਾਨੂੰ ਤੋਂ ਬਾਅਦ ਦੱਸਿਆ ਸੀ ਅੰਕਲ ਲੇਵਰਾਏ ਸਾਹਿਬ ਨੇ ਮਿਲਾਇਆ ਉਸ ਵੀਰੇ ਕਰਨੇ ਵਾਰ ਉਹਨਾਂ ਨੇ ਸਾਡੀ ਗੈਟਬੋਰਡੀ ਇੱਥੇ ਸਰਪਚਾਨ ਚ ਬੜੀ ਜਿਆਦਾ ਹੈਲਪ ਕੀਤੀ ਸਹਿਯੋਗ ਕਰੀ ਸਰਵਦਾ ਆਪਣਾ ਸਿੰਘ ਜੀ ਸੰਭੀ ਕਦੂ